ਔਗਣ ਪਾ ਕੇ ਭੇਜ ਦਿੱਤੇ। ਪਰ ਮਨੁੱਖ ਆਪਣੇ ਆਪ ਨੂੰ ਇੰਨਾ ਸਿਆਣਾ ਸਮਝਦਾ ਹੈ ਜੀ, ਗੁਰੂ ਤੋਂ ਬਗੈਰ ਕਈ, ਵੀ ਮੈਂ ਇਹਨਾਂ ਔਗਣਾਂ ਤੇ ਕਾਬੂ ਪਾ ਲੈਣਾ, ਮੈਂ ਬੜਾ ਸਿਆਣਾ ਜੀ, ਮੈਂ ਬੜਾ ਸਿਆਣਾ। ਪਰ ਦਾਤਾ ਜੀ ਨੇ ਬਾਣੀ ਵਿੱਚ ਇਹੋ ਜਿਹੀਆਂ ਗੱਲਾਂ ਵੀ ਸਮਝਾ ਦਿੱਤੀਆਂ। ਉਹ ਕਹਿੰਦੇ, ਭਲਿਆ, ਤੇਰੇ ਤੋਂ ਬੜੇ ਬੜੇ ਤਾਕਤਵਰ ਇੱਥੇ ਮੈਂ ਤਬਾਹ ਹੁੰਦੇ ਦੇਖੇ। ਇੱਕ ਇੱਕ ਔਗਣ ਸੀ ਉਹਨਾਂ ਦੇ ਅੰਦਰ ਤੇ ਉਹਨਾਂ ਦਾ ਜੀਵਨ ਨਾਸ਼ ਕਰ ਦਿੱਤਾ ਇੱਕ ਇੱਕ ਔਗਣ ਨੇ। ਤੇ ਭਲਿਆ, ਤੇਰੇ ਅੰਦਰ ਤੇ ਪ੍ਰਮਾਤਮਾ ਨੇ ਪੰਜ ਪਾਏ, ਤੂੰ ਗੁਰੂ ਗ੍ਰੰਥ ਸਾਹਿਬ ਜੀ ਤੋਂ ਬਗੈਰ, ਗੁਰੂ ਤੋਂ ਬਗੈਰ ਤੂੰ ਕਿੱਥੇ ਬਚ ਜਾਵੇਂਗਾ? ਮ੍ਰਿਗ, ਹਿਰਨ ਨੂੰ ਰੋਗ ਹੈ ਕੱਲਾ ਸੁਣਨ ਦਾ। ਜਦੋਂ ਸ਼ਿਕਾਰੀ ਹਿਰਨ ਨੂੰ ਪਕੜਦਾ ਹੈ ਨਾ, ਘੜੇ ਦੇ ਉੱਤੇ ਘੰਡੇ ਹੇੜੇ ਦੀ ਆਵਾਜ਼ ਕੱਢਦਾ ਹੈ, ਹਿਰਨ ਆਪਣੇ ਆਪ ਉਧਰ ਤੁਰ ਪੈਂਦਾ। ਉਸ ਆਵਾਜ਼ ਤੇ ਮੋਹਿਤ ਹੋ ਕੇ ਤੇ ਸ਼ਿਕਾਰੀ ਪਕੜ ਲੈਂਦਾ ਉਹਨੂੰ ਜੀ। ਮ੍ਰਿਗ, ਮੀਨ, ਕਹਿੰਦੇ ਮੱਛੀ ਵੀ ਵੇਖੋ ਆਪਣੇ ਆਪ ਨੂੰ ਕਿੰਨਾ ਚਲਾਕ ਸਮਝਦੀ ਪਾਣੀ ਵਿੱਚ ਰਹਿਣ ਵਾਲੀ, ਪਰ ਪਕੜਨ ਵਾਲਾ ਵੀ ਉਹਨੂੰ ਵੇਖੋ ਮਾਸ ਦਾ ਇੱਕ ਟੁਕੜਾ ਲਗਾਉਂਦਾ ਆ ਤੇ ਵੇਖ ਲਓ ਕੁੰਡੀ ਰਾਹੀਂ ਪਕੜ ਲੈਂਦਾ ਆ। ਉਹਨੂੰ ਇਕੱਲਾ ਜ਼ਬਾਨ ਦਾ ਚਸਕਾ ਤੇ ਹਿਰਨ ਨੂੰ ਇਕੱਲਾ ਸੁਣਨ ਦਾ ਚਸਕਾ। ਮ੍ਰਿਗ, ਮੀਨ, ਭਰਿੰਗ, ਤੇ ਕਹਿੰਦੇ ਭੰਵਰੇ ਨੂੰ ਇਕੱਲਾ ਨੱਕ ਦਾ ਚਸਕਾ ਸੁੰਘਣ ਦਾ, ਤੇ ਵੇਖ ਲਓ ਫੁੱਲ ਦੇ ਉੱਤੇ ਬਾਰ-ਬਾਰ ਆ ਕੇ ਬੈਠਦਾ ਆ ਤੇ ਫੁੱਲ ਦੇ ਵਿੱਚ ਇੱਕ ਦਿਨ ਸੰਪਟ ਹੋ ਕੇ ਉਹਦੀ ਮੌਤ ਹੋ ਜਾਂਦੀ ਹੈ। ਮ੍ਰਿਗ, ਮੀਨ, ਭਰਿੰਗ, ਪਤੰਗ ਤੇ ਪਤੰਗਾ, ਉਹ ਵੇਖ ਲਓ ਉਹਨੂੰ ਕੱਲਾ ਵੇਖਣ ਦਾ। ਤੇ ਵੇਖੋ ਆਪਾਂ ਬਾਰਿਸ਼ਾਂ 'ਚ ਦੇਖਦੇ ਨਾ ਕਿੰਨੇ ਵੇਖੋ ਜੀ ਪਤੰਗੇ ਨਿਕਲਦੇ ਨੇ ਤੇ ਐ ਸੜ ਮਰਦੇ ਨੇ ਲਾਈਟ ਦੇ ਉੱਤੇ ਆ ਕੇ, ਉਹਨੂੰ ਕੱਲਾ ਵੇਖਣ ਦਾ। ਮ੍ਰਿਗ, ਮੀਨ, ਭਰਿੰਗ, ਪਤੰਗ, ਕੁੰਚਰ, ਕੁੰਚਰ ਦਾ ਭਾਵ ਹੈ ਹਾਥੀ। ਕਹਿੰਦੇ ਹਾਥੀ ਦੇ ਅੰਦਰ ਰੱਬ ਨੇ ਕਾਮ ਬੜਾ ਪਾਇਆ ਆ। ਇਹਨੂੰ ਇੱਕ ਨਕਲੀ ਹਥਣੀ ਜਿਹੀ ਬਣਾ ਕੇ ਨਾ, ਬਾਣੀ ਦੇ ਅੰਦਰ ਹੀ ਬਚਨ ਆਉਂਦੇ ਨੇ ਜੀ, ਕਾਲ ਬੂਤ ਕੀ ਹਸਤਨੀ ਮਨ ਬਉਰਾ ਰੇ, ਚਲਤ ਰਚਿਓ ਜਗਦੀਸ਼, ਕਾਮ ਸੁਆਏ ਗਜ ਬਸ ਪਰੇ, ਮਨ ਬਉਰਾ ਰੇ ਅੰਕਸ ਸਹਿਓ ਸੀਸ। ਕਹਿੰਦੇ ਉਹਨੂੰ ਪਕੜਨ ਦੇ ਲਈ ਪਤਾ ਕੀ ਕਰਦੇ? ਬੜਾ ਵੱਡਾ ਟੋਇਆ ਪੁੱਟਦੇ ਜੀ ਜ਼ਮੀਨ ਤੇ, ਤੇ ਉੱਤੇ ਬਣਾ ਕੇ ਰੱਖ ਦਿੰਦੇ ਨੇ ਹਥਣੀ ਵਰਗੀ ਇੱਕ ਲੱਕੜ ਦੀ ਕਾਲਬੂਤਨੀ ਢਾਂਚਾ। ਉਹ ਵੇਖ ਕੇ ਭੱਜਾ ਆਉਂਦਾ, ਉੱਤੇ ਪਾ ਦਿੱਤਾ ਜਾਂਦਾ ਐਵੇਂ ਮਾੜਾ ਮੋਟਾ ਜਿਹੜਾ ਕੋਈ ਨਾ ਕੋਈ ਪਰਾਲੀ ਆਦਿਕ ਜਾਂ ਕੱਖ ਕਾਣ ਪਾ ਦਿੱਤਾ ਜਾਂਦਾ। ਉਹ ਜਦੋਂ ਭੱਜਾ ਆਉਂਦਾ ਤੇ ਉਹਦੇ ਵਿੱਚ ਡਿੱਗ ਜਾਂਦਾ। ਫਿਰ ਉਹਦੇ ਸਿਰ ਤੇ ਅੰਕਸ ਮਾਰ ਮਾਰ ਕੇ, ਲੋਹੇ ਦਾ ਕੁੰਡਾ ਮਾਰ ਮਾਰ ਕੇ ਉਹਨੂੰ ਕਾਬੂ ਕਰ ਲਿਆ ਜਾਂਦਾ ਹੈ। ਤੇ ਕਹਿੰਦੇ ਕਿੱਡਾ ਤਾਕਤਵਰ ਸੀ, ਹਾਥੀ ਤੋਂ ਜ਼ਿਆਦਾ ਤਾਕਤਵਰ ਤੇ ਨਹੀਂ ਨਾ ਤੂੰ ਭਲਿਆ।
ਏਕ ਦੋਖ ਬਿਨਾਸ਼, ਕਹਿੰਦੇ ਇੱਕੋ ਹੀ ਰੋਗ ਲਾਇਆ ਸੀ ਪ੍ਰਮਾਤਮਾ ਨੇ ਇਹਨਾਂ ਸਾਰਿਆਂ ਨੂੰ, ਇਹਨਾਂ ਦਾ ਜੀਵਨ ਖਤਮ ਹੋ ਗਿਆ ਤੇ ਤੂੰ ਕਿਹੜੀ ਸ਼ੈ ਆ ਭਲਿਆ। ਪੰਚ ਦੋਖ ਅਸਾਧ ਜਾਮੈ, ਤਾਂ ਕੀ ਕੇਤਕ ਆਸ। ਕਹਿੰਦੇ ਪੰਜ ਪੰਜ ਤੇਰੇ ਅੰਦਰ ਪਾਏ ਪ੍ਰਮਾਤਮਾ ਨੇ, ਤੂੰ ਕਿੰਨੀ ਕੁ ਬਚ ਸਕਦਾ ਹੂੰ ਭਲਿਆ। ਤੇ ਦਾਤਾ ਜੀ ਨੇ ਇਸੇ ਕਰਕੇ ਤੇ ਸਾਨੂੰ ਕਿਹਾ, ਭਲਿਆ ਤੈਨੂੰ ਗੁਰੂ ਦੀ ਲੋੜ ਹੈ। ਤੇ ਬਾਣੀ ਦੇ ਅੰਦਰ ਦਾਤਾ ਜੀ ਨੇ ਗੁਰੂ ਕੋਲ ਉਹ ਗੁਣ ਨੇ, ਉਹ ਪਤਾ ਕਿਹੜੇ ਜੀ? ਪੰਚ ਮਨਾਏ ਪੰਚ ਰੁਸਾਏ, ਇਨ ਬਿਧ ਨਗਰ ਵੁਠਾ ਮੇਰੇ ਭਾਈ। ਕਹਿੰਦੇ ਆਹ ਸਰੀਰ ਦਾ ਘਰ ਹੈ ਨਾ ਜਿਹੜਾ, ਇਹਨੇ ਇਸ ਤਰ੍ਹਾਂ ਵਸਣਾ ਜੀ। ਜਿਸ ਤਰ੍ਹਾਂ ਘਰ ਵੇਖੋ, ਆਪਾਂ ਦੁਨਿਆਵੀ ਘਰ ਬਣਾਉਂਦੇ ਆ ਰਹਿਣ ਵਾਲਾ ਆਪਣਾ, ਜਿਸ ਤਰ੍ਹਾਂ ਘਰ ਹੈ ਆਪ ਜੀ ਦਾ, ਵੇਖੋ ਆਪਾਂ ਹਰ ਘਰ ਦੇ ਅੰਦਰ ਸਹੂਲਤ ਦੇ ਲਈ ਯਤਨ ਕਰਦੇ ਹਾਂ ਵੀ ਆਹ ਵੀ ਚੀਜ਼ ਮੇਰੇ ਕੋਲ ਹੋਵੇ, ਆਹ ਇਸ ਤਰ੍ਹਾਂ ਬਣਨੀ ਚਾਹੀਦੀ ਹੈ। ਤੇ ਘਰ ਵੇਖੋ ਐ ਵਧੀਆ ਆਪਣਾ ਲੱਗਦਾ ਆ। ਤੇ ਦਾਤਾ ਜੀ ਕਹਿੰਦੇ, ਭਲਿਆ ਇਹ ਪੰਜ ਤੇਰੇ ਅੰਦਰ ਗੁਣ ਆ ਗਏ ਨਾ ਕਿਤੇ, ਆਹ ਪੰਜ ਭਾਵੇਂ ਔਗਣ ਨੇ, ਇਹਨਾਂ ਦੀ ਤੈਨੂੰ ਵਰਤੋਂ ਕਰਨ ਦਾ ਪਤਾ ਚੱਲ ਜਾਵੇਗਾ ਵੀ ਕਿਸ ਤਰ੍ਹਾਂ ਇਹਨਾਂ ਨੂੰ ਕਾਬੂ ਵਿੱਚ ਕਰਨਾ ਹੈ। ਤੇ ਉਹ ਪਤਾ ਕਿਹੜੇ ਨੇ ਜੀ? ਸੱਤ, ਸੰਤੋਖ, ਦਇਆ, ਧਰਮ, ਧੀਰਜ, ਇਹ ਪੰਜ ਗੁਣ ਨੇ। ਇਹ ਮਿਲਦੇ ਨੇ ਗੁਰੂ ਦੇ ਨਾਲ ਜੁੜਿਆਂ। ਜਿਉਂ-ਜਿਉਂ ਵੇਖੋ ਬੱਚਾ ਜਿਸ ਤਰ੍ਹਾਂ ਸਕੂਲ ਪੜ੍ਹਨ ਜਾਂਦਾ ਹੈ ਨਾ, ਉਵੇਂ ਉਹਦੇ ਅੰਦਰੋਂ ਵੇਖੋ ਅਗਿਆਨਤਾ, ਅਨਪੜ੍ਹਤਾ ਮਿਟਦੀ ਜਾਂਦੀ ਹੈ ਤੇ ਇੱਕ ਦਿਨ ਪੜ੍ਹ ਕੇ ਐਡਾ ਵੇਖੋ ਲਾਇਕ ਬਣ ਜਾਂਦਾ ਆ, ਕੋਈ ਉਹਨੂੰ ਕਹਿ ਨਹੀਂ ਸਕਦਾ ਅਨਪੜ੍ਹ ਹੈ। ਇਸੇ ਤਰ੍ਹਾਂ ਗੁਰੂ ਦੇ ਨਾਲ ਜੁੜਿਆਂ ਜੁੜਿਆਂ ਇੰਨੇ ਸਾਡੇ ਅੰਦਰ ਔਗਣ ਨੇ ਜੀ, ਉਹਨਾਂ ਦੀ ਤਾਂ ਗਿਣਤੀ ਕੋਈ ਨਹੀਂ। ਤੇ ਆ ਜਿਹੜੇ ਗੁਣ ਜਦੋਂ ਆ ਜਾਂਦੇ ਨੇ, ਕਿਉਂਕਿ ਔਗਣ ਪਤਾ ਕਿੰਨੇ ਜੀ ਸਾਡੇ ਅੰਦਰ? ਗੁਰੂ ਨਾਨਕ ਪਿਤਾ ਜੀ ਨੇ ਕਹਿ ਦਿੱਤਾ ਜੀ, ਕਹਿੰਦੇ ਜਿੰਨਾ ਸਮੁੰਦਰ ਦੇ ਵਿੱਚ ਪਾਣੀ ਹੈ, ਇੰਨੇ ਔਗਣ ਨੇ। ਜੇਤਾ ਸਮੁੰਦਰ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਕਹਿੰਦੇ ਇੰਨੇ ਔਗਣ ਹੈ ਵਾਹਿਗੁਰੂ ਜੀ ਸਾਡੇ ਅੰਦਰ। ਜਿਸ ਤਰ੍ਹਾਂ ਸਮੁੰਦਰ ਦੇ ਪਾਣੀ ਦਾ ਅੰਤ ਕੋਈ ਨਹੀਂ, ਸਾਡੇ ਅੰਦਰ ਦੇ ਔਗਣਾਂ ਦਾ ਅੰਤ ਹੀ ਕੋਈ ਨਹੀਂ। ਸਾਡੇ ਅੰਦਰ ਦੇ ਔਗਣਾਂ ਦਾ ਅੰਤ ਕੋਈ ਨਹੀਂ। ਤੇ ਗੁਰੂ ਪਾਤਸ਼ਾਹ ਕਹਿੰਦੇ, ਭਲਿਆ ਇਹ ਪੰਜ ਗੁਣ ਤੇਰੇ ਅੰਦਰ ਜਦੋਂ ਆ ਜਾਵਣਗੇ ਨਾ, ਫਿਰ ਤੂੰ ਇਹਨਾਂ ਔਗਣਾਂ ਦੇ ਨਾਲ ਤੂੰ ਲੜ ਸਕਦਾ ਹੈ, ਤੂੰ ਇਹਨਾਂ ਤੇ ਜਿੱਤ ਪ੍ਰਾਪਤ ਕਰ ਸਕਦਾ ਹੈ। ਇਨ ਬਿਧ ਨਗਰ ਵੁਠਾ ਮੇਰੇ ਭਾਈ, ਇਸ ਤਰ੍ਹਾਂ ਨਗਰ ਵਸਦਾ ਹੈ। ਗੁਰੂ ਨਾਨਕ ਪਿਤਾ ਜੀ ਨੇ ਨਾ ਜੀ, ਆਪਾਂ ਵੇਖੋ।